ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਹੋਏਗੀ ਜਿਹੜੀ ਬਹੁਤ ਹੀ ਜ਼ਿਆਦਾ ਖਾਸ ਰਹਿਣ ਵਾਲੀ ਹੈ, ਕੱਟ ਪੀਸਸ ਦੇ ਉੱਪਰ ਹੋਏਗੀ, ਜਿਸ ਦੇ ਵਿੱਚ ਤੁਹਾਨੂੰ ਬਰਬਰੀ ਦੇ ਤੇ ਪਲੱਸ ਤੁਹਾਨੂੰ ਹੈਗਾ ਜਿਹੜੇ ਕਾਟਨ ਦੇ ਕੱਟ ਪੀਸਸ ਮਿਲਣ ਵਾਲੇ ਹੋਣਗੇ। ਬ੍ਰਾਂਡ ਹੋ ਗਿਆ Rang Rasiya। ਸਭ ਤੋਂ ਪਹਿਲਾਂ ਜਿਹੜਾ ਹੈਗਾ ਉਹ ਆਪਣਾ ਐਡਰੈਸ ਹੈਗਾ ਜਿਹੜਾ ਬੁਟੀਕ ਦਾ ਅਸੀਂ ਮੈਂਸ਼ਨ ਕਰਨਾ ਚਾਹਾਂਗੇ। ਸਾਡਾ ਬੁਟੀਕ ਹੈਗਾ ਪਿੰਡ ਪੱਤੋ ਹੀਰਾ ਸਿੰਘ ਦੇ ਵਿੱਚ, ਡਿਸਟ੍ਰਿਕਟ ਸਾਨੂੰ ਮੋਗਾ ਲੱਗਦਾ ਆ। ਤੇ ਜੇਕਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵਿਜ਼ਿਟ ਕਰਕੇ ਵੀ ਬਾਈ ਕਰ ਸਕਦੇ ਹੈਗੇ ਹੋ, ਕਿਉਂਕਿ ਜਿਹੜੀਆਂ ਆਪਾਂ ਗੱਠਾਂ ਹੈਗੀਆਂ Rang Rasiya brand ਦੀਆਂ ਕੱਟ ਪੀਸਸ ਦੀਆਂ, ਉਹ ਓਪਨ ਕਰ ਦਿੱਤੀਆਂ ਨੇ ਤੇ ਡੇਲੀ ਆਪਾਂ ਵੀਡੀਓ ਵੀ ਅਪਲੋਡ ਕਰਿਆ ਕਰਾਂਗੇ। ਜੇਕਰ ਤੁਸੀਂ ਆਨਲਾਈਨ ਬਾਈ ਕਰਨਾ ਚਾਹੁੰਦੇ ਹੋ ਤਾਂ ਆਨਲਾਈਨ ਕਰ ਸਕਦੇ ਹੋ, ਜੇਕਰ ਆਫਲਾਈਨ ਬਾਈ ਕਰਨਾ ਚਾਹੁੰਦੇ ਹੈਗੇ ਹੋ ਤਾਂ ਆਫਲਾਈਨ ਵੀ ਕਰ ਸਕਦੇ ਹੋ, ਵਿਜ਼ਿਟ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਫੋਨ ਦੇ ਉੱਪਰ ਮੈਸੇਜ ਛੱਡ ਕੇ ਤੇ ਲੋਕੇਸ਼ਨ ਜਿਹੜੀ ਹੈਗੀ ਆ ਉਹ ਤੁਸੀਂ ਮੇਰੇ ਤੋਂ ਲੈ ਸਕਦੇ ਹੋ ਔਰ ਵਿਜ਼ਿਟ ਕਰ ਸਕਦੇ ਹੈਗੇ ਹੋ। ਸਭ ਤੋਂ ਪਹਿਲਾਂ ਹੈਗਾ ਜਿਹੜਾ ਉਹ ਆਪਾਂ ਕੱਟ ਪੀਸ ਦਿਖਾਉਣ ਲੱਗੇ ਹਾਂ, ਬਰਬਰੀ ਦਾ ਸਟਾਫ ਹੋਇਆ। ਬਰਬਰੀ ਹੋਏਗੀ, Rang Rasiya brand ਦੀ ਤੁਹਾਨੂੰ ਬਰਬਰੀ ਮਿਲੇਗੀ। ਬ੍ਰਾਂਡ ਦੀ ਜਿਹੜੀ ਹੈਗੀ ਆ ਤੁਸੀਂ ਉਹ ਚੈੱਕ ਕਰ ਸਕਦੇ ਹੈਗੇ ਹੋ, ਬ੍ਰਾਂਡ ਜਿਹੜਾ ਹੈਗਾ ਉਹ ਚੈੱਕ ਕਰੋ ਤੁਸੀਂ। ਬਰਬਰੀ ਕਾਟਨ, ਸੌਰੀ, ਬਰਬਰੀ ਦਾ ਸਟਾਫ ਹੋਏਗਾ, Rang Rasiya brand ਦਾ ਸਟਾਫ ਹੋਏਗਾ। ਸਟਾਫ ਹੋਏਗਾ ਬਹੁਤ ਹੀ ਜ਼ਿਆਦਾ ਫਾਈਨ। ਏਕੇ ਟੈਕਸ ਦੀ ਜਿਹੜੀ ਬਰਬਰੀ ਹੁੰਦੀ ਹੈ ਉਹਦੇ ਨਾਲੋਂ ਜਿਹੜਾ Rang Rasiya ਦੇ ਸਟਾਫ ਦੀ ਬਰਬਰੀ ਜਾਂ ਕੋਈ ਵੀ ਸਟਾਫ ਹੈਗਾ ਜਿਹੜਾ ਉਹ ਇਸ ਬ੍ਰਾਂਡ ਦਾ, ਉਹ ਬਹੁਤ ਹੀ ਜ਼ਿਆਦਾ ਸੋਹਣਾ ਹੁੰਦਾ, ਫਾਈਨ ਕੁਆਲਿਟੀ ਦਾ। ਸੋ ਜਿਹੜੀ ਇਸ ਦੀ ਪਹਿਲੀ ਕੱਟ ਹੋਏਗੀ ਉਹ 180 ਦੀ ਕੱਟ ਹੋਏਗੀ। ਜਿਨ੍ਹਾਂ ਦਾ 18 ਤੋਂ 19 ਇੰਚ ਦਾ ਘੇਰਾ ਹੈਗਾ ਉਹ ਆਰਾਮ ਨਾਲ ਇਹ ਜਿਹੜਾ ਹੈਗਾ ਉਹ ਸ਼ਰਟ ਪੀਸ ਰੈਡੀ ਕਰ ਸਕਦੇ ਹੈਗੇ। ਤੇ ਪ੍ਰਾਈਸ ਜਿਹੜਾ ਹੋਏਗਾ ਇਸ ਦਾ ਹੋਏਗਾ 150 ਰੁਪਏ ਪਰ ਮੀਟਰ। Rang Rasiya brand ਦੀ ਜਿਹੜੀ ਹੈਗੀ ਹੈ ਬਰਬਰੀ ਦਾ ਜਿਹੜਾ ਤੁਹਾਨੂੰ ਪ੍ਰਾਈਸ ਮਿਲੇਗਾ ਉਹ 150 ਰੁਪਏ ਪਰ ਮੀਟਰ ਤੁਹਾਨੂੰ ਮਿਲੇਗਾ। ਨਾਲ ਜਿਹੜੀ ਹੈਗੀ ਤੁਹਾਨੂੰ 485 ਦੀ ਕੱਟ ਦੀ ਜਿਹੜੀ ਹੈਗੀ ਹੈ ਬਾਟਮ ਮਿਲ ਜਾਏਗੀ। ਬਾਟਮ ਹੋਏਗੀ ਮਸਲੀਨ ਕਾਟਨ ਦੀ, ਸਟਾਫ ਹੋਏਗਾ ਬਹੁਤ ਹੀ ਜ਼ਿਆਦਾ ਸੋਹਣਾ, ਫਾਈਨ ਕੁਆਲਿਟੀ ਦਾ ਸਟਾਫ ਹੈਗਾ ਆ। 485 ਦੀ ਬਾਟਮ ਹੋਏਗੀ, 180 ਦੀ ਤੁਹਾਨੂੰ ਇਸ ਦੇ ਨਾਲ ਸ਼ਰਟ ਜਿਹੜੀ ਹੈਗੀ ਉਹ ਮਿਲ ਜਾਏਗੀ। ਬਾਟਮ ਤੁਸੀਂ ਕਟਿੰਗ ਕਰਾ ਕੇ ਵੀ ਲੈ ਸਕਦੇ ਹੈਗੇ ਹੋ। ਪ੍ਰਾਈਸ ਇਹਦਾ ਹੈਗਾ 150 ਰੁਪਏ ਪਰ ਮੀਟਰ ਸ਼ਰਟ ਦਾ ਮਿਲੇਗਾ ਔਰ ਹੈਗਾ ਜਿਹੜਾ 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਸਲੀਨ ਕਾਟਨ ਦਾ ਜਿਹੜਾ ਸਟਾਫ ਹੈਗਾ ਉਹ ਮਿਲ ਜਾਏਗਾ। ਸ਼ਿਪਿੰਗ ਜੋ ਰਹਿਣ ਵਾਲੀ ਹੈਗੀ ਉਹ ਐਕਸਟਰਾ ਹੋਏਗੀ। ਨੈਕਸਟ ਜੋ ਤੁਹਾਨੂੰ ਮਿਲੇਗਾ ਵੀ ਤੁਹਾਨੂੰ ਗ੍ਰੇ ਕਲਰ ਮਿਲੇਗਾ, ਥੋੜਾ ਜਿਹਾ ਕਲਰ ਦੇ ਵਿੱਚ ਡਿਫਰੈਂਸ ਹੋਏਗਾ। ਜਿਹੜਾ ਦੂਸਰਾ ਕਲਰ ਸੀਗਾ ਤੇ ਇਹ ਦੋਨੋਂ ਕਲਰਸ ਦੇ ਵਿੱਚ ਥੋੜਾ ਜਿਹਾ ਡਿਫਰੈਂਸ ਹੈਗਾ। ਤੇ ਪ੍ਰਾਈਸ ਇਹਨਾਂ ਦਾ ਵੀ ਸਭ ਦਾ 150 ਰੁਪਏ ਮੀਟਰ ਆ। ਤੇ ਇਸ ਦੀ ਜਿਹੜੀ ਕੱਟ ਹੋਏਗੀ 225 ਦੀ ਕੱਟ ਹੋਏਗੀ ਸ਼ਰਟ ਦੀ, ਤੇ ਨਾਲ ਤੁਹਾਨੂੰ ਜਿਹੜਾ ਬਾਟਮ ਦੀ ਜਿਹੜੀ ਕੱਟ ਹੈਗੀ ਉਹ ਤੁਹਾਨੂੰ 5 ਮੀਟਰ ਦੀ ਮਿਲ ਜਾਏਗੀ। ਇਸ ਤਰੀਕੇ ਨਾਲ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੈਗੇ ਹੋ। ਜੋ ਵੀ ਵਾਧੂ ਸਟਾਫ ਹੁੰਦਾ ਹੈ ਇਸ ਟਾਈਪ ਦਾ ਨਾਲ, ਜਿੱਦਾਂ ਇਹ ਪਲੇਨ ਸਟਾਫ ਹੈਗਾ ਆ, ਉਹਨੂੰ ਛੱਡ ਕੇ ਹੀ ਆਪਾਂ ਜਿਹੜਾ ਸਹੀ ਸਟਾਫ ਹੁੰਦਾ ਹੈ ਉਸੇ ਨੂੰ ਹੀ ਮੈਜ਼ਰ ਕੀਤਾ ਹੁੰਦਾ ਆ ਤੇ ਉਹੀ ਆਪਾਂ ਮੈਜ਼ਰ ਕਰਕੇ ਸਟਾਫ ਦੀ ਜਿਹੜੀ ਮੈਜ਼ਰਮੈਂਟ ਹੁੰਦੀ ਹੈ ਉਹ ਉੱਪਰ ਲਗਾਈ ਹੁੰਦੀ ਹੈ ਕਿ ਇਹ ਇੰਨਾ ਸਟਾਫ ਹੈਗਾ ਆ। ਔਰ ਜੋ 5 ਮੀਟਰ ਦੀ ਕੱਟ ਹੋਈ ਇਹਦੇ ਵਿੱਚੋਂ ਕਟਿੰਗ ਕਰਕੇ ਤੁਸੀਂ ਬਾਟਮ 2.5 ਮੀਟਰ ਦੀ ਵੀ ਲੈ ਸਕਦੇ ਹੋ, 2 ਦੀ ਵੀ ਲੈ ਸਕਦੇ ਹੈਗੇ ਹੋ। ਮਸਲੀਨ ਦਾ ਜਿਹੜਾ ਸਟਾਫ ਹੈਗਾ ਉਹ 120 ਰੁਪਏ ਮੀਟਰ ਹੋਏਗਾ ਤੇ 150 ਰੁਪਏ ਮੀਟਰ ਰਹਿਣ ਵਾਲਾ ਹੋਏਗਾ ਬਰਬਰੀ ਕਾਟਨ ਦਾ।
ਇਹ ਸੈਕੰਡ ਕਲਰ ਸੀਗਾ ਬਰਬਰੀ ਕਾਟਨ ਦਾ, ਇਹ ਹੈਗਾ ਥਰਡ ਕਲਰ ਬਰਬਰੀ ਕਾਟਨ ਦਾ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਔਰ ਕਲਰ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਰਸਟ ਕਲਰ ਹੋਏਗਾ, ਰਸਟ ਕਾਫੀ ਜਿਹਾ ਕਲਰ ਹੈਗਾ। Rang Rasiya brand ਦਾ ਸਟੱਫ ਹੋਏਗਾ। ਇਸ ਦੀ ਜਿਹੜੀ ਕੱਟ ਹੋਏਗੀ 1.5 ਮੀਟਰ ਦੀ ਹੋਏਗੀ। ਇੱਕ ਕੱਟ ਤੁਹਾਨੂੰ ਇਸ ਦੇ ਵਿੱਚ ਹੋਰ ਮਿਲ ਜਾਏਗੀ ਜੋ 2.35 ਦੀ ਹੋਏਗੀ। ਇਸ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ, ਸੇਮ ਕਲਰ ਦੇ ਦੋ ਪੀਸ ਮਿਲਣਗੇ ਤੇ 150 ਰੁਪਏ ਮੀਟਰ ਇਹ ਹੋਏਗਾ ਤੇ ਨਾਲ ਜਿਹੜੀ ਹੈਗੀ ਤੁਹਾਨੂੰ 2.65 ਦੀ ਮਸਲੀਨ ਦੀ ਬਾਟਮ ਮਿਲ ਜਾਏਗੀ। ਮਸਲੀਨ ਕਾਟਨ ਦੀ ਨਾਲ ਤੁਹਾਨੂੰ 2.65 ਦੀ ਬਾਟਮ ਮਿਲ ਜਾਏਗੀ ਜੋ 120 ਰੁਪਏ ਮੀਟਰ ਹੋਏਗਾ। ਇਸ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਉੱਪਰ ਮੈਨੂੰ ਸੈਂਡ ਕਰ ਸਕਦੇ ਹੈਗੇ ਹੋ ਔਰ ਤੁਸੀਂ ਆਪਣੇ ਜਿਹੜੇ ਆਰਡਰ ਹੈਗੇ ਉਹ ਪਲੇਸ ਕਰ ਸਕਦੇ ਹੈਗੇ ਹੋ। ਨੈਕਸਟ ਜੋ ਹੋਏਗਾ, Rang Rasiya brand ਦੀ ਕਾਟਨ ਹੋਏਗੀ, ਮਿਲ ਨਾਜ਼ ਬਾਏ Rang Rasiya. ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਆ। ਜੇਕਰ ਤੁਸੀਂ ਇਸ ਨੂੰ ਇੱਕ ਵਾਰ ਬਾਏ ਕਰੋਗੇ ਤਾਂ ਬਾਰੀ-ਬਾਰੀ ਤੁਸੀਂ ਇਸ ਸਟੱਫ ਨੂੰ ਬਾਏ ਕਰੋਗੇ, ਕਿਉਂਕਿ ਇਸ ਦੇ ਕਲਰ ਦੀ, ਇਸ ਦੇ ਸਟੱਫ ਦੀ ਕੋਈ ਕੰਪਲੇਂਟ ਨਹੀਂ ਆਉਂਦੀ ਹੈਗੀ। ਜੇਕਰ ਆਪਾਂ ਮਾਰਕੀਟ ਦੇ ਵਿੱਚੋਂ ਇਹ ਸਟੱਫ ਬਾਏ ਕਰਦੇ ਹਾਂ ਤੇ ਆਰਾਮ ਨਾਲ ਆਪਾਂ ਨੂੰ 200 ਤੋਂ 250 ਦੇ ਵਿਚਕਾਰ ਹਰ ਦੁਕਾਨਦਾਰ ਆਪਾਂ ਨੂੰ ਵੱਖਰੇ ਰੇਟ ਦੇ ਨਾਲ ਪਰ ਮੀਟਰ ਦੇ ਹਿਸਾਬ ਨਾਲ ਦਿੰਦਾ ਹੈਗਾ ਆ, ਬਟ ਆਪਾਂ ਜਿਹੜਾ ਇਹ ਸਟੱਫ ਹੈ ਉਹ 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਦੇ ਰਹੇ ਹਾਂ। ਇਸ ਨੂੰ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਾ ਸਕਦੇ ਹੈਗੇ ਹੋ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਸਟੱਫ ਹੈਗਾ। ਕਲਰ ਵੀ ਇਸ ਦੇ ਸਭ ਤੋਂ ਜ਼ਿਆਦਾ ਵੱਖਰੇ ਕਲਰ ਹੁੰਦੇ ਆ। ਜਿੱਦਾਂ ਟਿਸਟਾ ਬ੍ਰਾਂਡ ਦੇ ਕਲਰ ਹੁੰਦੇ ਆ, ਉਦਾਂ ਹੀ ਇਹਨਾਂ ਦੇ ਜਿਹੜੇ ਕਲਰ ਹੁੰਦੇ ਆ, ਇਹਨਾਂ ਦੀ ਪ੍ਰਿੰਟਿੰਗ ਹੁੰਦੀ ਆ ਬਹੁਤ ਹੀ ਜ਼ਿਆਦਾ ਸੋਹਣੀ ਹੁੰਦੀ ਆ, ਬਹੁਤ ਹੀ ਜ਼ਿਆਦਾ ਲਾਈਟ weight stuff ਹੁੰਦਾ ਆ। ਇਸ ਦੀ ਜਿਹੜੀ ਕੱਟ ਹੋਏਗੀ 5-10 ਦੀ ਜਿਹੜੀ ਕੱਟ ਤੁਹਾਨੂੰ ਮਿਲ ਜਾਏਗੀ। ਆਲ ਓਵਰ ਪੂਰਾ ਸੋਹਣਾ ਸੂਟ ਆ ਤੇ ਇਹਦੇ ਵਿੱਚ ਕੋਈ ਡਿਫੈਕਟ ਨਹੀਂ ਹੁੰਦਾ ਹੈਗਾ, ਕੋਈ ਡਿਫੈਕਟ ਨਹੀਂ ਹੁੰਦਾ, ਰੇਅਰ ਕੋਈ ਡਿਫੈਕਟ ਹੁੰਦਾ ਆ। ਜਦੋਂ ਅਸੀਂ ਤੁਹਾਨੂੰ ਦੱਸਿਆ ਹੀ ਹੈ ਕਿ ਅਸੀਂ ਉਹ ਜਿਹੜਾ ਮੈਜ਼ਰ ਆ ਉਹ ਇਸ ਤਰੀਕੇ ਨਾਲ ਕਰਦੇ ਹਾਂ ਕਿ ਵੀ ਸਹੀ ਸਟੱਫ ਹੀ ਹੈ ਜਿਹੜਾ ਅਗਲੇ ਤੱਕ ਪਹੁੰਚੇ। 5-10 ਦੀ ਜਿਹੜੀ ਕੱਟ ਹੋਏਗੀ, 120 ਰੁਪਏ ਪਰ ਮੀਟਰ ਹੋਏਗਾ, ਸ਼ਿਪਿੰਗ ਜੋ ਹੋਏਗੀ ਐਕਸਟਰਾ ਹੋਏਗੀ। ਨੈਕਸਟ ਹੋਏਗਾ ਬਲੈਕ ਕਲਰ ਦੇ ਵਿੱਚ। ਇਸ ਦੀ ਜਿਹੜੀ ਕੱਟ ਹੋਏਗੀ ਉਹ 3 ਮੀਟਰ ਦੀ ਹੋਏਗੀ, 3 ਮੀਟਰ ਦੀ ਕੱਟ ਆ। ਪ੍ਰਿੰਟਿੰਗ ਜਿਹੜੀ ਹੋਏਗੀ ਬਹੁਤ ਹੀ ਜ਼ਿਆਦਾ ਸੋਹਣੀ, ਟਿਸਟਾ ਬ੍ਰਾਂਡ ਵਾਲੀ ਜਿਹੜੀ ਇਹਨਾਂ ਦੀ ਪ੍ਰਿੰਟਿੰਗ ਹੁੰਦੀ ਆ। 3 ਮੀਟਰ ਦੀ ਕੱਟ ਹੋਏਗੀ, 120 ਰੁਪਏ ਪਰ ਮੀਟਰ ਹੋਏਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਬਾਏ ਕਰ ਸਕਦੇ ਹੈਗੇ ਹੋ। ਨੈਕਸਟ ਜੋ ਹੋਏਗਾ ਲਵੈਂਡਰ ਕਲਰ ਰਹਿਣ ਵਾਲਾ ਹੈਗਾ ਆ। 2 5 20 ਦੀ ਕੱਟ ਹੋਏਗੀ। 5 20 ਦੇ ਵਿੱਚ ਤੁਸੀਂ ਆਰਾਮ ਨਾਲ ਆਪਣਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੋ। ਜਿੱਦਾਂ ਹੈਲਥੀ ਲੇਡੀਜ਼ ਹੁੰਦੀਆਂ ਨੇ, ਉਹਨਾਂ ਨੂੰ ਸਟੱਫ ਜ਼ਿਆਦਾ ਚਾਹੀਦਾ ਹੁੰਦਾ ਹੈ, 5 20 ਦੇ ਵਿੱਚ ਆਪਣਾ ਜਿਹੜਾ ਸੂਟ ਆ ਉਹ ਆਲ ਓਵਰ ਸੂਟ ਬਹੁਤ ਸੋਹਣਾ ਰੈਡੀ ਕਰ ਸਕਦੇ ਆ। 5 20 ਦੀ ਕੱਟ ਹੋਏਗੀ। ਨੈਕਸਟ ਜੋ ਕੱਟ ਹੋਏਗੀ 4 10 ਦੀ ਕੱਟ ਤੁਹਾਨੂੰ ਮਿਲ ਜਾਏਗੀ, 4 10 ਦੀ ਕੱਟ ਮਿਲੇਗੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਔਰ ਪ੍ਰਿੰਟਿੰਗ ਸਭ ਤੋਂ ਵੱਖਰੀ ਹੁੰਦੀ ਹੈ, ਇਹਨਾਂ ਦੀ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੁੰਦੀ ਹੈ। 4 10 ਦੀ ਕੱਟ ਤੁਹਾਨੂੰ ਮਿਲ ਜਾਏਗੀ। ਨੈਕਸਟ ਕਲਰ ਇਸੇ ਪ੍ਰਿੰਟ ਦੇ ਵਿੱਚ ਤੁਹਾਨੂੰ ਮਿਲੇਗਾ, 2 ਮੀਟਰ ਦੀ ਕੱਟ ਤੁਹਾਨੂੰ ਮਿਲ ਜਾਏਗੀ ਇਸ ਦੇ ਵਿੱਚ। 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਸੀਂ ਕਿਸੇ ਵੀ ਕਲਰ ਦੀ ਬਾਟਮ ਨਾਲ ਵੀਅਰ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲੇ ਆਫ ਵਾਈਟ ਜਾਂ ਸਕਿਨ ਬਾਟਮ ਪਈ ਹੈ, ਉਹਦੇ ਨਾਲ ਵੀ ਵੀਅਰ ਕਰ ਸਕਦੇ ਹੈਗੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਆ।
ਨੈਕਸਟ ਜੋ ਹੋਏਗਾ, ਉਹ 970 ਦੀ ਕੱਟ ਹੋਏਗੀ, ਮਤਲਬ ਕਿ 30 ਇੰਚ ਘੱਟ, ਸੌਰੀ, 30 ਸੈਂਟੀਮੀਟਰ ਘੱਟ ਪੂਰਾ 10 ਮੀਟਰ ਸਟੱਫ ਹੋ ਗਿਆ, ਯਾਨੀ ਕਿ ਪੂਰੇ ਦੋ ਸੂਟ ਹੋ ਗਏ ਆ। ਇਹ ਸੇਮ ਦੋ ਸੂਟ ਹੋ ਗਿਆ। ਜਿੱਦਾਂ ਆਪਾਂ ਸਿਸਟਰਸ ਨੇ ਬਣਾਉਣੇ ਹੁੰਦੇ ਆ ਜਾਂ ਦਰਾਣੀ ਜਠਾਣੀ ਨੇ ਆਪਾਂ ਦੋ ਸੂਟ ਬਣਾਉਣੇ ਹੁੰਦੇ ਆ ਸੇਮ, ਤਾਂ ਆਪਾਂ ਇਹ ਦੋ ਸੂਟ ਰੈਡੀ ਕਰ ਸਕਦੇ ਆ। 970 ਦਾ ਜਿਹੜਾ ਇਹ ਹੈਗਾ ਪੀਸ, ਤੁਸੀਂ ਦੋ ਸੇਮ ਸੂਟ ਬਣਾ ਸਕਦੇ ਹੈਗੇ ਹੋ। ਸਟੱਫ ਹੋਏਗਾ Rang Rasiya, ਮਿਲਨਾਜ਼ ਕਾਟਨ ਬਾਈ Rang Rasiya, 970 ਦੀ ਕੱਟ ਹੋਏਗੀ। ਨੈਕਸਟ ਅੰਬੀਆਂ ਵਾਲੇ ਡਿਜ਼ਾਈਨਾਂ ਦੀ ਜਿਹੜੀ ਖਾਸ ਤੌਰ ਤੇ ਜਿਹੜੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਹੈ, ਇਹ ਕਲਰ ਹੋਏਗਾ ਮਸਟਰਡ ਸ਼ੇਡ ਹੋਏਗਾ ਅੰਬੀਆਂ ਵਾਲਾ, 5 ਮੀਟਰ ਦੀ ਕੱਟ ਹੋਏਗੀ, 5 ਮੀਟਰ ਦੀ ਕੱਟ ਹੋਏਗੀ। 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਸਟੱਫ ਮਿਲੇਗਾ। ਕਲਰ ਵਗੈਰਾ ਦੀ ਜਿਹੜੀ ਇਹਨਾਂ ਦੀ ਗਰੰਟੀ ਹੁੰਦੀ ਹੈਗੀ ਆ ਕਿ ਕਲਰ ਵਗੈਰਾ ਇਹਨਾਂ ਦੇ ਬਿਲਕੁਲ ਫੇਂਟ ਨਹੀਂ ਹੁੰਦੇ ਹੈਗੇ। ਨੈਕਸਟ ਜੋ ਕੱਟ ਹੋਏਗੀ, 3 ਮੀਟਰ ਦੀ ਕੱਟ ਹੋਏਗੀ। ਇਹ ਇਸ ਵਾਰ ਔਰ ਲਾਸਟ ਈਅਰ ਵੀ ਜਿਹੜਾ ਟਿਸਟਾ ਬ੍ਰਾਂਡ ਦਾ ਇਹ ਕਲਰ ਆਇਆ ਸੀਗਾ, ਬਟ ਇਹ Rang Rasiya ਜਿਹੜੀ ਹੈਗੀ ਹੈ ਮਿਲ, ਇਹ ਰੈਡੀ ਕਰਦੀ ਹੈਗੀ ਇਹ ਵਾਲੇ ਕਲਰ ਔਰ ਪ੍ਰਿੰਟ। 3 ਮੀਟਰ ਦੀ ਕੱਟ ਤੁਹਾਨੂੰ ਇਸ ਦੇ ਵਿੱਚ ਵੀ ਮਿਲ ਜਾਏਗੀ। ਤੁਸੀਂ ਬਲੈਕ ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਬਲੈਕ ਬਾਟਮ ਆਪਣੇ ਕੋਲ ਅਵੇਲੇਬਲ ਹੈਗੀ ਹੈ ਮਸਲੀਨ ਦੇ ਵਿੱਚ, ਉਹ ਮੈਂ ਦਿਖਾਣਾ ਭੁੱਲ ਗਈ ਇਸ ਦੇ ਵਿੱਚ, ਲਾਸਟ ਤੇ ਵੀਡੀਓ ਦੇ ਆਪਾਂ ਦਿਖਾਵਾਂਗੇ ਤੁਹਾਨੂੰ। ਇਸ ਤੋਂ ਜਿਹੜੀ ਅਗਲੀ ਕੱਟ ਹੋਏਗੀ, ਉਹ 190 ਦੀ ਕੱਟ ਹੋਏਗੀ, 190 ਦੀ ਕੱਟ ਹੋਏਗੀ। ਇਸ ਦੇ ਨਾਲ ਦੀਆਂ ਤੁਹਾਨੂੰ ਹੋਰ ਕੱਟਸ ਵੀ ਮਿਲ ਜਾਣਗੀਆਂ। ਨੈਕਸਟ ਜੋ ਕੱਟ ਰਹਿਣ ਵਾਲੀ ਹੈਗੀ ਹੈ, ਇਹ ਤੁਹਾਨੂੰ ਪੂਰਾ ਸੂਟ ਮਿਲ ਜਾਏਗਾ, 440 ਦੀ ਕੱਟ ਮਿਲ ਜਾਏਗੀ। ਇੱਕ ਦੇ ਵਿੱਚ ਤੁਹਾਨੂੰ ਇਹ 440 ਦੀ ਕੱਟ ਮਿਲ ਜਾਏਗੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਆ। ਇਸ ਦੇ ਨਾਲ ਤੁਹਾਨੂੰ ਇੱਕ ਕੱਟ ਹੋਰ ਮਿਲ ਜਾਏਗੀ ਇਸ ਦੀ, ਉਹ ਕੱਟ ਹੈਗੀ ਹੈ ਜਿਹੜੀ ਤੁਹਾਨੂੰ 260 ਦੀ ਮਿਲ ਜਾਏਗੀ। ਇੱਕ ਕੱਟ ਤੁਹਾਨੂੰ 260 ਦੀ ਮਿਲ ਜਾਏਗੀ ਔਰ ਇੱਕ ਕੱਟ ਹੈਗੀ ਜਿਹੜੀ ਤੁਹਾਨੂੰ 440 ਦੀ ਮਿਲ ਜਾਏਗੀ। ਦੋ ਪੀਸ ਤੁਹਾਨੂੰ ਸੇਮ ਮਿਲ ਜਾਣਗੇ। ਨੈਕਸਟ ਜੋ ਹੋਏਗਾ, 350 ਦੀ ਕੱਟ ਮਿਲੇਗੀ ਤੁਹਾਨੂੰ, 350 ਦੀ ਕੱਟ ਹੋਏਗੀ ਇੱਕ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਨੈਕਸਟ ਜੋ ਕੱਟ ਹੋਏਗੀ, 220 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗੀ, 220 ਦੀ ਕੱਟ ਹੋਏਗੀ ਗ੍ਰੇ ਕਲਰ ਦੇ ਵਿੱਚ। ਨੈਕਸਟ ਹੋਏਗੀ ਲਵੈਂਡਰ ਕਲਰ ਦੀ ਕੱਟ ਹੋਏਗੀ 370 ਦੀ। ਪਹਿਲਾਂ ਵੀ ਇਹਦੇ ਨਾਲ ਦਾ ਇੱਕ ਪੀਸ ਅੱਗੇ ਉਧਰ ਗਿਆ ਹੋਇਆ ਹੈ। 370 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗੀ। ਨੈਕਸਟ ਜੋ ਹੋਏਗਾ, ਇਹ ਤੁਹਾਨੂੰ ਮਿਲੇਗੀ 465 ਦੀ ਕੱਟ ਹੈ ਜਿਹੜੀ, ਉਹ ਤੁਹਾਨੂੰ ਮਿਲੇਗੀ ਇਸ ਦੇ ਵਿੱਚ। 465 ਦੀ ਕੱਟ ਹੋਏਗੀ। 465 ਦੇ ਵਿੱਚ ਆਪਾਂ ਆਰਾਮ ਨਾਲ ਪੂਰਾ ਸੋਹਣਾ ਸੂਟ ਰੈਡੀ ਕਰ ਸਕਦੇ ਹਾਂ। ਨਿੱਕੀ ਨਿੱਕੀ ਜਿਹੜੀ ਇਸ ਦੀ ਪ੍ਰਿੰਟਿੰਗ ਰਹਿਣ ਵਾਲੀ ਆ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਆ। ਨੈਕਸਟ ਜੋ ਕੱਟ ਹੋਏਗੀ, ਤੁਹਾਨੂੰ ਇਸ ਦੇ ਵਿੱਚ ਦੋ ਪੀਸ ਮਿਲ ਜਾਣਗੇ। ਇੱਕ 3 ਮੀਟਰ ਦੀ ਕੱਟ ਮਿਲ ਜਾਏਗੀ ਇਸ ਦੇ ਵਿੱਚ ਸੇਮ ਤੁਹਾਨੂੰ, ਜਿਹੜੀ ਦੂਸਰੀ ਕੱਟ ਹੋਏਗੀ ਤੁਹਾਨੂੰ ਉਹ 310 ਦੀ ਮਿਲ ਜਾਏਗੀ। ਮਤਲਬ ਕਿ ਪੂਰਾ ਜਿਹੜਾ ਇਹ ਸਟੱਫ ਹੋ ਗਿਆ, 6 10 ਹੋ ਗਿਆ। 6 10 ਦੇ ਵਿੱਚ ਆਰਾਮ ਨਾਲ ਤੁਸੀਂ ਦੋ ਸੂਟ ਆ ਜਿਹੜੇ ਉਹ, ਸੌਰੀ, ਇੱਕ ਪੂਰਾ ਸੂਟ ਆ ਜਿਹੜਾ ਫਰੋਕ ਦੇ ਨਾਲ ਤੁਸੀਂ ਰੈਡੀ ਕਰ ਸਕਦੇ ਹੋ। ਜੇਕਰ ਫਰੋਕ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਫਰੋਕ ਨਾਲ ਵੀ ਬਣਾ ਸਕਦੇ ਹੋ। ਤੁਸੀਂ ਦੋ ਸੂਟ ਹੈਗੇ ਜਿਹੜੇ, ਸੌਰੀ, ਇੱਕ ਸੂਟ ਆ ਜਿਹੜਾ ਵਿਦ ਫਰਾਕ ਤੁਸੀਂ ਉਹ ਰੈਡੀ ਕਰ ਸਕਦੇ ਹੈਗੇ ਹੋ। 6 10 ਹੋ ਗਿਆ ਸਟੱਫ।
ਨੈਕਸਟ ਜੋ ਕੱਟ ਹੋਏਗੀ, 315 ਦੀ ਤੁਹਾਨੂੰ ਇੱਕ ਕੱਟ ਮਿਲ ਜਾਏਗੀ। ਕਲਰ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਇਸ ਦਾ। ਇੱਕ ਕੱਟ ਤੁਹਾਨੂੰ 315 ਦੀ ਮਿਲੇਗੀ ਔਰ ਜਿਹੜੀ ਦੂਸਰੀ ਕੱਟ ਹੋਏਗੀ, ਉਹ ਤੁਹਾਨੂੰ 180 ਦੀ ਮਿਲ ਜਾਏਗੀ। ਇੱਕ ਕੱਟ 180 ਦੀ ਹੋਏਗੀ ਔਰ ਇੱਕ ਕੱਟ ਹੈਗੀ ਜਿਹੜੀ 315 ਦੀ ਹੋਏਗੀ। ਜਿਹੜਾ ਇਹ ਸਟੱਫ ਹੋ ਗਿਆ 4.5 ਮੀਟਰ, ਜਿਹੜਾ ਇਹ ਸਟੱਫ ਹੋ ਗਿਆ 4.5 ਮੀਟਰ ਦੇ ਵਿੱਚ ਤੁਸੀਂ ਆਰਾਮ ਨਾਲ ਆਪਣਾ ਸੂਟ ਰੈਡੀ ਕਰ ਸਕਦੇ ਹੋ। ਸਕਾਈ ਬਲੂ ਜਿਹਾ ਕਲਰ ਹੈਗਾ, ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ, ਵਿਦਆਊਟ ਲਾਈਨਿੰਗ ਬਣਨ ਵਾਲੇ ਸਟੱਫ ਹੋਣਗੇ। ਨੈਕਸਟ ਬਲੈਕ ਕਲਰ ਦੇ ਵਿੱਚ ਫੇਰ ਆ ਗਿਆ। ਇਹ ਸੇਮ ਪੀਸ ਆਪਾਂ ਅੱਗੇ ਵੀ ਕੱਢਿਆ ਸੀ ਬਲੈਕ ਕਲਰ ਦੇ ਵਿੱਚ। 3 ਮੀਟਰ ਦੀ ਕੱਟ ਦੇ ਵਿੱਚ ਇਹ ਤੁਹਾਨੂੰ ਜਿਹੜਾ ਹੈਗਾ, ਇਹ ਜਿਹੜਾ ਪੀਸ ਤੁਹਾਨੂੰ ਮਿਲ ਜਾਏਗਾ ਬਲੈਕ। ਜੇਕਰ ਤੁਸੀਂ ਮੈਚਿੰਗ ਬਾਟਮ ਕਰਨਾ ਚਾਹੁੰਦੇ ਹੋ, ਤੁਹਾਨੂੰ ਮਸਲੀਨ ਕਾਟਨ ਦੀ ਬਲੈਕ ਬਾਟਮ ਆ ਜਿਹੜੀ ਉਹ ਮਿਲ ਜਾਏਗੀ, ਜੋ ਕਿ 120 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲ ਜਾਏਗੀ। ਨੈਕਸਟ ਹੋਏਗੀ ਜਿਹੜੀ 270 ਦੀ ਕੱਟ ਹੋਏਗੀ। 270 ਦੀ ਕੱਟ ਤੁਹਾਨੂੰ ਮਿਲੇਗੀ। ਬਹੁਤ ਜ਼ਿਆਦਾ ਸੋਹਣਾ ਇਹਦਾ ਪ੍ਰਿੰਟ ਹੈਗਾ। ਇਹ ਸੰਧੂਰ ਮੈਚਿੰਗ ਹੈਗੀ ਹੈ, ਉਸ Rang Rasiya brand ਦਾ ਸੰਧੂਰ ਸਟੱਫ ਹੈਗਾ ਇਹ। ਇਸ ਦੇ ਵਿੱਚ ਹਲਕੀ ਹਲਕੀ ਲਾਈਨਿੰਗ ਬਣੀ ਹੋਈ ਆ, ਤੁਹਾਨੂੰ ਚੈੱਕ ਕਰੇ ਤੋਂ ਪਤਾ ਲੱਗਦਾ ਹੋਣਾ ਕਿ ਇਸ ਦੇ ਵਿੱਚ ਹਲਕੀ ਹਲਕੀ ਲਾਈਨਿੰਗ ਜੀ ਬਣੀ ਹੋਈ ਹੈਗੀ ਆ। Rang Rasiya brand ਦਾ ਹੈਗਾ, 270 ਦੀ ਕੱਟ ਹੈਗੀ ਆ। 270 ਦੀ ਕੱਟ ਦੇ ਵਿੱਚ ਤੁਸੀਂ ਆਰਾਮ ਨਾਲ ਆਪਣੀ ਸ਼ਰਟ ਬਣਾ ਸਕਦੇ ਹੋ, ਖੁੱਲੀ ਡੁੱਲੀ ਫਰਾਕ ਬਣਾਉਣੀ ਆ ਤਾਂ ਤੁਸੀਂ ਫਰਾਕ ਵੀ ਬਣਾ ਸਕਦੇ ਹੋ। ਨੈਕਸਟ ਜੋ ਕੱਟ ਹੋਏਗੀ 2 ਮੀਟਰ ਦੀ, ਇਸ ਦੇ ਨਾਲ ਦੀ ਆਪਾਂ ਪਹਿਲਾਂ ਵੀ ਇੱਕ ਕੱਟ ਇੱਧਰ ਗਈ ਆ ਆਪਣੀ, ਇਸ ਦੇ ਨਾਲ ਦੀ 2 ਮੀਟਰ ਦੀ ਕੱਟ ਹੈਗੀ ਆ ਇਹ। ਬਹੁਤ ਸੋਹਣਾ ਸਟੱਫ ਆ ਔਰ ਪ੍ਰਿੰਟਿੰਗ ਵੀ ਕਾਫੀ ਜ਼ਿਆਦਾ ਸੋਹਣੀ ਆ। ਮਸਟਰਡ ਸ਼ੇਡ ਦੇ ਵਿੱਚ ਤੁਹਾਨੂੰ 235 ਦੀ ਇੱਕ ਕੱਟ ਮਿਲ ਜਾਏਗੀ। ਇਸ ਦੇ ਵਿੱਚ ਵੀ ਤੁਹਾਨੂੰ ਕਾਫੀ ਕੱਟਸ ਮਿਲ ਜਾਣਗੀਆਂ। 235 ਦੀ ਕੱਟ ਤੁਹਾਨੂੰ ਇੱਕ ਮਿਲੇਗੀ। ਤੁਸੀਂ ਇਸ ਨੂੰ ਮਹਿਰੂਨ ਬਾਟਮ ਹੈਗੀ ਉਹਦੇ ਨਾਲ ਵੀਅਰ ਕਰ ਸਕਦੇ ਹੋ, ਗ੍ਰੀਨ ਹੈਗੀ ਉਸ ਨਾਲ ਵੀ ਵੀਅਰ ਕਰ ਸਕਦੇ ਹੋ ਔਰ ਮਸਟਰਡ ਸ਼ੇਡ ਨਾਲ ਵੀ ਵੀਅਰ ਕਰ ਸਕਦੇ ਹੈਗੇ ਹੋ। ਨੈਕਸਟ ਜੋ ਕੱਟ ਹੋਏਗੀ, 140 ਦੀ ਕੱਟ ਤੁਹਾਨੂੰ ਮਿਲੇਗੀ। ਨਾਰਮਲ ਪਨਾ ਹੋਏਗਾ, ਕੋਈ ਵੱਡਾ ਪਨਾ ਨਹੀਂ ਹੈਗਾ। ਨਾਰਮਲ ਪਨੇ ਦੀ ਕੱਟ ਮਿਲੇਗੀ ਤੁਹਾਨੂੰ 140 ਦੀ। ਨੈਕਸਟ ਜੋ ਕੱਟ ਤੁਹਾਨੂੰ ਮਿਲੇਗੀ, 1 ਮੀਟਰ ਦੀ ਕੱਟ ਹੋਏਗੀ। ਪਿੰਕ ਸ਼ੇਡ ਦੇ ਵਿੱਚ ਤੁਹਾਨੂੰ 1 ਮੀਟਰ ਦੀ ਕੱਟ ਮਿਲੇਗੀ, Rang Rasiya brand ਦੀ। ਨੈਕਸਟ ਜੋ ਕੱਟ ਹੋਏਗੀ, 385 ਦੀ ਕੱਟ ਤੁਹਾਨੂੰ ਮਿਲ ਜਾਏਗੀ। 385 ਦੇ ਵਿੱਚ ਜਿਨ੍ਹਾਂ ਦਾ 17, 18 ਤੋਂ 19 ਇੰਚ ਤੱਕ ਵੀ ਘੇਰਾ ਬਣਦਾ, ਉਹ 385 ਦੇ ਵਿੱਚ ਆਰਾਮ ਨਾਲ ਆਪਣਾ ਸੂਟ ਰੈਡੀ ਕਰ ਸਕਦੇ ਜਾਂ ਕੋਡ ਸੈੱਟ ਵੀ ਤੁਸੀਂ ਬਣਾ ਸਕਦੇ ਹੈਗੇ ਹੋ। ਨੈਕਸਟ ਜੋ ਹੋਏਗਾ, 440 ਦੀ ਕੱਟ ਹੋਏਗੀ। 440 ਦੀ ਕੱਟ ਹੋਏਗੀ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਆ, ਨਿੱਕੀ ਨਿੱਕੀ ਬੂਟੀ ਦੀ ਜਿਹੜੀ ਇਹ ਪ੍ਰਿੰਟਿੰਗ ਰਹਿਣ ਵਾਲੀ ਹੈਗੀ। 440 ਦੀ ਕੱਟ ਦੇ ਵਿੱਚ ਵੀ ਤੁਸੀਂ ਆਰਾਮ ਨਾਲ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੈਗੇ ਹੋ। ਨੈਕਸਟ ਜੋ ਹੋਏਗਾ, ਇਹ ਹੋਏਗੀ 320। 320 ਦਾ ਜਿਹੜਾ ਤੁਹਾਨੂੰ ਨੈਕਸਟ ਪੀਸ ਮਿਲੇਗਾ ਮਹਿਰੂਨ ਕਲਰ ਦੇ ਵਿੱਚ। ਮਹਿਰੂਨ ਕਲਰ ਦੇ ਵਿੱਚ 320 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਬਹੁਤ ਸੋਹਣਾ ਸਟੱਫ ਹੋਏਗਾ। ਸੇਮ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਇੱਕ ਮਸਟਰਡ ਸ਼ੇਡ ਮਿਲੇਗਾ। 320 ਦੀ ਹੀ ਕੱਟ ਤੁਹਾਨੂੰ ਇਸ ਦੇ ਵਿੱਚ ਵੀ ਮਿਲ ਜਾਏਗੀ। ਨੈਕਸਟ ਹੋਏਗਾ ਇੱਕ 240 ਦੀ ਕੱਟ ਤੁਹਾਨੂੰ ਮਿਲ ਜਾਏਗੀ ਇਸ ਦੇ ਵਿੱਚ। ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ ਇਹਨਾਂ ਦੀ, ਪ੍ਰਿੰਟਿੰਗ ਦਾ ਲਾਜਵਾਬ ਹੁੰਦੀ ਹੈ, ਕਲਰ ਵਗੈਰਾ ਵੀ। 660 ਦੀ ਜਿਹੜੀ ਹੈਗੀ ਉਹ ਇੱਕ ਕੱਟ ਤੁਹਾਨੂੰ ਆਰਾਮ ਨਾਲ ਇਹਦੇ ਵਿੱਚ ਮਿਲ ਜਾਏਗੀ। 660 ਦੇ ਵਿੱਚ ਤੁਸੀਂ ਇੱਕ ਸੂਟ ਔਰ ਇੱਕ ਸ਼ਰਟ ਆਰਾਮ ਨਾਲ ਬਣਾ ਸਕਦੇ ਹੈਗੇ ਹੋ। 660 ਦੀ ਜਿਹੜੀ ਇਹ ਕੱਟ ਤੁਹਾਨੂੰ ਇੱਕ ਮਿਲੇਗੀ, ਆਰਾਮ ਨਾਲ ਤੁਸੀਂ ਇੱਕ ਸੂਟ ਔਰ ਇੱਕ ਸ਼ਰਟ ਰੈਡੀ ਕਰ ਸਕਦੇ ਹੋ।
ਨੈਕਸਟ ਜੋ ਕੱਟ ਹੋਏਗੀ, 3 ਮੀਟਰ ਦੀ ਕੱਟ ਮਿਲੇਗੀ ਤੁਹਾਨੂੰ। ਵਾਈਟ ਦੇ ਵਿੱਚ ਜਿਹੜਾ ਗ੍ਰੀਨ ਹੈਗੀ ਆ ਪ੍ਰਿੰਟਿੰਗ, ਬਹੁਤ ਸੋਹਣਾ ਸਟੱਫ ਹੈ। ਬਰਬਰੀ ਚੈੱਕ ਦੀ ਤਰ੍ਹਾਂ ਇਸ ਦੇ ਨੀਚੇ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ, ਬਰਬਰੀ ਦੀ ਤਰ੍ਹਾਂ ਚੈੱਕ ਬਣੀ ਹੋਈ ਹੈਗੀ। ਬਰਬਰੀ ਟਾਈਪ ਜਿਹੜੀ ਇਹ Rang Rasiya brand ਦੀ ਕਾਟਨ ਹੋਏਗੀ, 3 ਮੀਟਰ ਦੀ ਕੱਟ ਹੋਏਗੀ। ਨੈਕਸਟ ਜੋ ਕੱਟ ਹੋਏਗੀ, ਇਹ ਤੁਹਾਨੂੰ 245 ਦੀ ਕੱਟ ਮਿਲੇਗੀ। ਇਹ ਸੰਧੂਰ ਮੈਚਿੰਗ ਹੋਏਗੀ ਰੰਗ ਰਸ਼ੀਆ ਦੀ। ਸੰਧੂਰ ਮੈਚਿੰਗ ਵਾਲੀ ਜਿਹੜਾ ਇਹ ਸ਼ਰਟ ਕੱਟ ਰਹਿਣ ਵਾਲਾ, 245 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਵੀ ਮਿਲ ਜਾਏਗੀ। ਡੇਲੀ ਦੀ ਡੇਲੀ ਹੁਣ ਜਿਹੜੀਆਂ ਆਪਾਂ ਕੱਟ ਪੀਸਸ ਦੇ ਉੱਪਰ ਵੀਡੀਓ ਲੈ ਕੇ ਆਇਆ ਕਰਾਂਗੇ। ਸੋ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਮਿਲ ਸਕੇ ਤੇ ਤੁਸੀਂ ਆਪਣੇ ਸੋਹਣੇ ਸੋਹਣੇ ਸੂਟ ਆਪਣੇ ਲਈ ਬੁੱਕ ਕਰ ਸਕੋ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।